ਫਸਲਾਂ ਦੇ ਵਿੱਚ ਜਾਣਾ ਸ਼ੁਰੂ ਹੋ ਚੁੱਕਾ ਵਾ। ਹਾਲਾਂਕਿ ਸਤਲੁਜ ਦੇ ਨਾਲ ਕਈ ਖੇਤ ਜਿਹੜੇ ਸੀਗੇ ਉਹ ਪੂਰੀ ਤਰ੍ਹਾਂ ਤਬਾਹ ਹੋ ਗਏ ਨੇ, ਪੂਰੀ ਤਰ੍ਹਾਂ ਫਸਲਾਂ ਨਸ਼ਟ ਹੋ ਚੁੱਕੀਆਂ ਨੇ। ਪ੍ਰਸ਼ਾਸਨ ਨੇ ਅਲਰਟ ਜਾਰੀ ਕੀਤਾ ਹੈ ਵਾ ਔਰ ਤੇਜ਼ ਬਾਰਿਸ਼ ਨੇ ਇੱਕ ਵਾਰ ਫਿਰ ਚਿੰਤਾ ਵਧਾ ਦਿੱਤੀ ਆ। ਹਾਲਾਂਕਿ ਕੱਲ ਇਹ ਵੀ ਦੱਸਿਆ ਗਿਆ ਸੀ ਕਿ ਭਾਖੜਾ ਤੋਂ ਪਾਣੀ ਜਿਹੜਾ ਵਾ ਨਹੀਂ ਛੱਡਿਆ ਗਿਆ। ਫਿਲਹਾਲ ਸਤਲੁਜ ਦਾ ਲੈਵਲ ਤੁਸੀਂ ਦੇਖ ਸਕਦੇ ਹੋ ਬਿਲਕੁਲ ਬਰਾਬਰ ਚੱਲ ਰਿਹਾ ਵਾ। ਪਾਣੀ ਦੀ ਰਫ਼ਤਾਰ ਵੀ ਥੋੜ੍ਹੀ ਜਿਹੀ ਜਿਹੜੀ ਤੁਸੀਂ ਦੇਖ ਸਕਦੇ ਹੋ ਵਧੀ ਆ। ਤਾਂ ਇਹ ਲੋਕ ਹੁਣ ਪਿੰਡਾਂ ਦੇ ਆਸ-ਪਾਸ ਉੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ, ਪਰ ਬਾਰਿਸ਼ ਨੇ ਥੋੜ੍ਹਾ ਜਿਹਾ ਕੰਮ ਦੇ ਵਿੱਚ ਰੁਕਾਵਟ ਜ਼ਰੂਰ ਪਾਈ ਹੈ। ਸਸਰਾਲੀ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕੱਲ ਬੰਨ ਟੁੱਟਿਆ ਔਰ ਇਹ ਪਾਣੀ ਜਿਹੜਾ ਵਾ ਅੱਗੇ ਆਉਣਾ ਸ਼ੁਰੂ ਹੋ ਚੁੱਕਾ ਵਾ। ਇਹ ਆਰਜੀ ਬੰਨ ਜੋ ਕੱਲ ਪਿੰਡ ਦੇ ਲੋਕਾਂ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਤਿਆਰ ਕੀਤਾ ਜਾ ਰਿਹਾ ਸੀ। ਇਹ ਬਾਰਿਸ਼ ਦੀਆਂ ਤਸਵੀਰਾਂ ਨਾਲ ਦੀ ਨਾਲ ਤੁਹਾਨੂੰ ਦਿਖਾ ਰਹੇ ਹਾਂ ਔਰ ਤੇਜ਼ ਬੱਦਲਵਾਈ, ਬਿਜਲੀ ਜਿਹੜੀ ਹੈ ਤੇਜ਼ ਗਰਜ ਰਹੀ ਹੈ। ਪਿੰਡ ਦੇ ਲੋਕਾਂ ਦਾ ਇਹ ਵੀ ਕਹਿਣਾ ਕਿ ਜੇ ਬਾਰਿਸ਼ ਤੇਜ਼ ਹੁੰਦੀ ਹੈ ਜਾਂ ਪਾਣੀ ਦਾ ਪੱਧਰ ਵੱਧਦਾ ਵਾ ਤਾਂ ਇੱਕ ਵੱਡਾ ਨੁਕਸਾਨ ਜਿਹੜਾ ਵਾ ਹੋ ਸਕਦਾ ਵਾ, ਇਸ ਦੀ ਮਾਰ ਜਿਹੜੀ ਆ ਲੁਧਿਆਣੇ ਤੱਕ ਪੈ ਸਕਦੀ ਆ। ਪਰ ਇਹ ਵੀ ਕਿਹਾ ਗਿਆ ਕਿ ਹਾਲਾਂਕਿ ਪਾਣੀ ਘੱਟ ਹੈਗਾ ਵਾ, ਪਾਣੀ ਜੇ ਅਗਰ ਥੋੜ੍ਹਾ ਜਿਹਾ ਹੋਰ ਵੱਧਦਾ ਤਾਂ ਜ਼ਿਆਦਾ ਚਿੰਤਾ ਵਾਲੀ ਫਿਲਹਾਲ ਇਹ ਗੱਲ ਨਹੀਂ ਦੱਸ ਰਹੇ, ਪਰ ਜੇ ਬਾਰਿਸ਼ ਤੇਜ਼ ਹੁੰਦੀ ਹੈ ਜਾਂ ਪਾਣੀ ਪਿੱਛੋਂ ਤੇਜ਼ ਛੱਡਿਆ ਜਾਂਦਾ ਵਾ ਤਾਂ ਥੋੜ੍ਹੀ ਚਿੰਤਾ ਜ਼ਰੂਰ ਵੱਧ ਸਕਦੀ ਹੈਗੀ ਹੈ। ਹੂੰ ਤੇ ਜਿਵੇਂ ਬਾਪੂ ਹੁਣੀ ਇਸ਼ਾਰਾ ਕਰ ਰਹੇ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਵਾ ਪੂਰੀ ਤਰ੍ਹਾਂ ਨਸ਼ਟ ਹੋ ਚੁੱਕੀਆਂ ਨੇ ਤੇ ਕਈ ਮੋਟਰਾਂ ਜਿਹੜੀਆਂ ਪਾਣੀ ਦੇ ਵਿੱਚ ਰੁੜ ਗਈਆਂ ਨੇ। ਸੋ ਇੱਧਰ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਪੱਕਾ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਬਾਰਿਸ਼ ਕਰਕੇ ਇੱਥੇ ਵੀ ਰੁਕਾਵਟ ਆ ਗਈ ਆ ਔਰ ਪਾਣੀ ਜਿਹੜਾ ਵਾ ਦੂਸਰੇ ਬੰਨ ਤੱਕ ਪਹੁੰਚ ਚੁੱਕਾ ਵਾ। ਜੇ ਬਾਰਿਸ਼ ਤੇਜ਼ ਹੁੰਦੀ ਆ ਜਾਂ ਪਾਣੀ ਦਾ ਬਹਾਵ ਹੋਰ ਤੇਜ਼ ਹੁੰਦਾ ਵਾ ਤਾਂ ਇਹ ਬੰਨ ਵੀ ਜਿਹੜਾ ਵਾ ਕਮਜ਼ੋਰ ਹੋ ਜਾਵੇਗਾ। ਫਿਲਹਾਲ ਰਾਤ ਤੋਂ ਹੀ ਐਨਡੀਆਰਐਫ ਦੀ ਟੀਮਾਂ ਜਾਂ ਆਰਮੀ ਦੀ ਟੀਮਾਂ ਲਗਾਤਾਰ ਕੰਮ ਕਰਨ ਲੱਗੀਆਂ ਹੋਈਆਂ ਸੀਗੀਆਂ, ਪਰ ਬਾਰਿਸ਼ ਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲ ਰਿਹਾ, ਪਾਣੀ ਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲ ਰਿਹਾ। ਲਗਾਤਾਰ ਪਾਣੀ ਵਾਧਾ ਹੋਇਆ ਨਜ਼ਰ ਆ ਰਿਹਾ ਔਰ ਫਸਲਾਂ ਜਿਹੜੀਆਂ ਨੇ ਬਹੁਤ ਸਾਰੀਆਂ ਤਬਾਹ ਹੋ ਚੁੱਕੀਆਂ ਨੇ। ਕਈ ਮੋਟਰਾਂ ਜਿਹੜੀਆਂ ਇਸ ਪਾਣੀ ਦੇ ਵਿੱਚ ਰੁੜ ਚੁੱਕੀਆਂ ਨੇ। ਪ੍ਰਸ਼ਾਸਨ ਵੱਲੋਂ ਹੈਲਪਲਾਈਨ ਨੰਬਰ ਜਾਰੀ ਕੀਤੇ ਗਏ ਨੇ। ਕੱਲ੍ਹ ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟ ਵੀ ਕਰਾਈ ਗਈ ਆ, ਪ੍ਰਸ਼ਾਸਨ ਨੇ ਵੀ ਅਨਾਉਂਸਮੈਂਟ ਕਰਾਈ ਗਿਆ ਔਰ ਪਿੰਡ ਦੇ ਲੋਕਾਂ ਵੱਲੋਂ ਵੀ ਅਨਾਉਂਸਮੈਂਟ ਕਰਾਈ ਗਈ ਹੈ ਕਿ ਪਾਣੀ ਜਿਹੜਾ ਵਾ ਫਸਲਾਂ ਦੇ ਵਿੱਚ ਆਉਣਾ ਸ਼ੁਰੂ ਹੋ ਚੁੱਕਾ ਵਾ, ਸਤਲੁਜ ਦੇ ਵਿੱਚੋਂ ਬਾਹਰ ਪਾਣੀ ਜਿਹੜਾ ਵਾ ਆਉਣਾ ਸ਼ੁਰੂ ਹੋ ਚੁੱਕਾ ਵਾ, ਤੋ ਆਪਣਾ ਧਿਆਨ ਜਿਹੜਾ ਵਾ ਲੋਕ ਰੱਖਣ। ਇਹ ਅਨਾਉਂਸਮੈਂਟ ਜਿਹੜੀ ਕੱਲ੍ਹ ਕਰਾਈ ਜਾ ਰਹੀ ਸੀ। ਫਿਲਹਾਲ ਇਹ ਬਾਰਿਸ਼ ਕਰਕੇ ਥੋੜ੍ਹੀ ਰੁਕਾਵਟ ਆਈ ਆ ਅਤੇ ਚਿੰਤਾ ਜਿਹੜੀ ਆ ਜ਼ਰੂਰ ਵਧੀ ਹੈਗੀ ਆ। ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ ਸਸਰਾਲੀ ਕਲੋਨੀ ਦੀ ਹੈਗੀ ਆ, ਜਿੱਥੇ ਕੱਲ੍ਹ ਸਤਲੁਜ ਦਾ ਬੰਨ੍ਹ ਟੁੱਟਿਆ ਔਰ ਪਾਣੀ ਜਿਹੜਾ ਵਾ ਅੱਗੇ ਖੇਤਾਂ ਵੱਲ ਜਾਣਾ ਸ਼ੁਰੂ ਹੋ ਚੁੱਕਾ ਵਾ, ਫਸਲਾਂ ਦੇ ਵਿੱਚ ਪਾਣੀ ਜਾ ਰਿਹਾ ਵਾ। ਪ੍ਰਸ਼ਾਸਨ ਵੱਲੋਂ ਕੱਲ੍ਹ ਅਲਰਟ ਵੀ ਜਾਰੀ ਕੀਤਾ ਗਿਆ ਸੀਗਾ। ਆਸ-ਪਾਸ ਦੇ ਪਿੰਡਾਂ ਨੂੰ ਕਿਹਾ ਵੀ ਗਿਆ ਸੀ ਕਿ ਤੁਸੀਂ ਜੇਕਰ ਤੁਹਾਡੇ ਮਕਾਨ ਦੋ ਮੰਜ਼ਲੀ ਆ ਤਾਂ ਨਿਚਲੇ ਪੋਰਸ਼ਨ ਨੂੰ ਖਾਲੀ ਕਰਕੇ ਦੂਸਰੀ ਮੰਜ਼ਿਲ ਤੇ ਆਪਣਾ ਸਮਾਨ ਰੱਖ ਲਓ। ਜੇਕਰ ਤੁਹਾਡਾ ਇੱਕ ਮੰਜ਼ਲੀ ਮਕਾਨ ਆ ਤਾਂ ਤੁਸੀਂ ਉਸ ਨੂੰ ਖਾਲੀ ਕਰ ਲਓ ਤਾਂ ਕਿ ਸਤਲੁਜ ਦਾ ਪਾਣੀ ਜੇ ਬਾਹਰ ਆਉਂਦਾ ਵਾ ਤਾਂ ਕਿਸੇ ਤਰ੍ਹਾਂ ਦਾ ਕੋਈ ਵੱਡਾ ਨੁਕਸਾਨ ਨਾ ਹੋਵੇ। ਤਾਂ ਇਹ ਦੇਰ ਰਾਤ ਪਾਣੀ ਜਿਹੜਾ ਵਾ ਖੇਤਾਂ ਦੇ ਵਿੱਚ ਆਉਣਾ ਸ਼ੁਰੂ ਹੋ ਚੁੱਕਾ ਵਾ, ਫਸਲਾਂ ਦੇ ਵਿੱਚ ਆਇਆ ਵਾ। ਹਾਲਾਂਕਿ ਇਹ ਪਾਣੀ ਅਗਲੇ ਬੰਨ੍ਹ ਤੇ ਆ ਕੇ ਰੁਕ ਚੁੱਕਾ ਵਾ। ਇਹ ਤੁਸੀਂ ਦੇਖ ਸਕਦੇ ਹੋ, ਪ੍ਰਸ਼ਾਸਨ ਵੱਲੋਂ ਕੱਲ੍ਹ ਇੱਥੇ ਆਰਜੀ ਬੰਨ੍ਹ ਬਣਾਇਆ ਜਾ ਰਿਹਾ ਸੀਗਾ। ਫਿਲਹਾਲ ਅੱਜ ਸਵੇਰ ਤੋਂ ਹੀ ਲਗਾਤਾਰ ਇਹ ਬਾਰਿਸ਼ ਹੋ ਰਹੀ ਆ। ਬਾਰਿਸ਼ ਨੇ ਥੋੜ੍ਹੀ ਚਿੰਤਾ ਜ਼ਰੂਰ ਵਧਾ ਦਿੱਤੀ ਔਰ ਕੰਮ ਵੀ ਜਿਹੜਾ ਵਾ ਬਿਲਕੁਲ ਇੱਥੇ ਰੁਕ ਗਿਆ ਵਾ। ਇਹ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਵਾ ਫਿਲਹਾਲ ਆਰਜੀ ਬੰਨ੍ਹ ਦੇ ਕੋਲ ਆ ਕੇ ਰੁਕ ਗਿਆ ਵਾ। ਪ੍ਰਸ਼ਾਸਨ ਦੀਆਂ ਟੀਮਾਂ ਅਤੇ ਐਨ ਡੀ ਆਰ ਐਫ ਦੀਆਂ ਟੀਮਾਂ ਔਰ ਆਰਮੀ ਦੀਆਂ ਕੁਛ ਟੀਮਾਂ ਜਿਹੜੀਆਂ ਵਾ ਮੌਕੇ ਤੇ ਤੈਨਾਤ ਜ਼ਰੂਰ ਕੀਤੀਆਂ ਗਈਆਂ ਨੇ, ਪਰ ਬਾਰਿਸ਼ ਕਰਕੇ ਇੱਥੇ ਕੰਮ ਜਿਹੜਾ ਫਿਲਹਾਲ ਰੁਕ ਚੁੱਕਾ ਵਾ। ਕਈ ਏਕੜ ਜਿਹੜੀ ਫਸਲ ਆ ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਆ। ਕਰੀਬ ਦਰਜਨਾਂ ਮੋਟਰਾਂ ਜਿਹੜੀਆਂ ਵਾ ਇਸ ਪਾਣੀ ਦੇ ਵਿੱਚ ਰੁੜ ਚੁੱਕੀਆਂ ਨੇ। ਪਿੰਡ ਦੇ ਲੋਕ ਜਿਹੜੇ ਨੇ ਫਿਲਹਾਲ ਇੱਥੇ ਇੱਕ ਵਾਰ ਫਿਰ ਪਹੁੰਚਣਾ ਸ਼ੁਰੂ ਹੋਏ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਹਾਲਾਂਕਿ ਬਾਰਿਸ਼ ਕਰਕੇ ਬਹੁਤ ਸਾਰੀ ਇੱਥੇ ਚਿੱਕੜ ਹੋ ਚੁੱਕਾ ਵਾ, ਤਿਲਕਣ ਵੀ ਬਹੁਤ ਵਧੀ ਆ ਔਰ ਕੰਮ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਵੀ ਜ਼ਰੂਰ ਆ ਰਹੀ ਹੈਗੀ ਆ। ਸਸਰਾਲੀ ਤੋਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਲਗਾਤਾਰ, ਜਿੱਥੇ ਬੰਨ੍ਹ ਟੁੱਟਿਆ ਵਾ ਔਰ ਪਾਣੀ ਜਿਹੜਾ ਵਾ ਅੱਗੇ ਫਸਲਾਂ ਦੇ ਵਿੱਚ ਜਾਣਾ ਸ਼ੁਰੂ ਹੋ ਚੁੱਕਾ ਵਾ। ਹਾਲਾਂਕਿ ਸਤਲੁਜ ਦੇ ਨਾਲ ਕਈ ਖੇਤ ਜਿਹੜੇ ਸੀਗੇ ਉਹ ਪੂਰੀ ਤਰ੍ਹਾਂ ਤਬਾਹ ਹੋ ਗਏ ਨੇ, ਪੂਰੀ ਤਰ੍ਹਾਂ ਫਸਲਾਂ ਨਸ਼ਟ ਹੋ ਚੁੱਕੀਆਂ ਨੇ।
ਪ੍ਰਸ਼ਾਸਨ ਨੇ ਅਲਰਟ ਜਾਰੀ ਕੀਤਾ ਹੈ ਵਾ ਔਰ ਤੇਜ਼ ਬਾਰਿਸ਼ ਨੇ ਇੱਕ ਵਾਰ ਫਿਰ ਚਿੰਤਾ ਵਧਾ ਦਿੱਤੀ ਆ। ਹਾਲਾਂਕਿ ਕੱਲ ਇਹ ਵੀ ਦੱਸਿਆ ਗਿਆ ਸੀ ਕਿ ਭਾਖੜਾ ਤੋਂ ਪਾਣੀ ਜਿਹੜਾ ਵਾ ਨਹੀਂ ਛੱਡਿਆ ਗਿਆ। ਫਿਲਹਾਲ ਸਤਲੁਜ ਦਾ ਲੈਵਲ ਤੁਸੀਂ ਦੇਖ ਸਕਦੇ ਹੋ ਬਿਲਕੁਲ ਬਰਾਬਰ ਚੱਲ ਰਿਹਾ ਵਾ। ਪਾਣੀ ਦੀ ਰਫ਼ਤਾਰ ਵੀ ਥੋੜ੍ਹੀ ਜਿਹੀ ਜਿਹੜੀ ਤੁਸੀਂ ਦੇਖ ਸਕਦੇ ਹੋ ਵਧੀ ਆ। ਤਾਂ ਇਹ ਲੋਕ ਹੁਣ ਪਿੰਡਾਂ ਦੇ ਆਸ-ਪਾਸ ਉੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ, ਪਰ ਬਾਰਿਸ਼ ਨੇ ਥੋੜ੍ਹਾ ਜਿਹਾ ਕੰਮ ਦੇ ਵਿੱਚ ਰੁਕਾਵਟ ਜ਼ਰੂਰ ਪਾਈ ਹੈ। ਸਸਰਾਲੀ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕੱਲ ਬੰਨ ਟੁੱਟਿਆ ਔਰ ਇਹ ਪਾਣੀ ਜਿਹੜਾ ਵਾ ਅੱਗੇ ਆਉਣਾ ਸ਼ੁਰੂ ਹੋ ਚੁੱਕਾ ਵਾ। ਇਹ ਆਰਜੀ ਬੰਨ ਜੋ ਕੱਲ ਪਿੰਡ ਦੇ ਲੋਕਾਂ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਤਿਆਰ ਕੀਤਾ ਜਾ ਰਿਹਾ ਸੀ। ਇਹ ਬਾਰਿਸ਼ ਦੀਆਂ ਤਸਵੀਰਾਂ ਨਾਲ ਦੀ ਨਾਲ ਤੁਹਾਨੂੰ ਦਿਖਾ ਰਹੇ ਹਾਂ ਔਰ ਤੇਜ਼ ਬੱਦਲਵਾਈ, ਬਿਜਲੀ ਜਿਹੜੀ ਹੈ ਤੇਜ਼ ਗਰਜ ਰਹੀ ਹੈ। ਪਿੰਡ ਦੇ ਲੋਕਾਂ ਦਾ ਇਹ ਵੀ ਕਹਿਣਾ ਕਿ ਜੇ ਬਾਰਿਸ਼ ਤੇਜ਼ ਹੁੰਦੀ ਹੈ ਜਾਂ ਪਾਣੀ ਦਾ ਪੱਧਰ ਵੱਧਦਾ ਵਾ ਤਾਂ ਇੱਕ ਵੱਡਾ ਨੁਕਸਾਨ ਜਿਹੜਾ ਵਾ ਹੋ ਸਕਦਾ ਵਾ, ਇਸ ਦੀ ਮਾਰ ਜਿਹੜੀ ਆ ਲੁਧਿਆਣੇ ਤੱਕ ਪੈ ਸਕਦੀ ਆ। ਪਰ ਇਹ ਵੀ ਕਿਹਾ ਗਿਆ ਕਿ ਹਾਲਾਂਕਿ ਪਾਣੀ ਘੱਟ ਹੈਗਾ ਵਾ, ਪਾਣੀ ਜੇ ਅਗਰ ਥੋੜ੍ਹਾ ਜਿਹਾ ਹੋਰ ਵੱਧਦਾ ਤਾਂ ਜ਼ਿਆਦਾ ਚਿੰਤਾ ਵਾਲੀ ਫਿਲਹਾਲ ਇਹ ਗੱਲ ਨਹੀਂ ਦੱਸ ਰਹੇ, ਪਰ ਜੇ ਬਾਰਿਸ਼ ਤੇਜ਼ ਹੁੰਦੀ ਹੈ ਜਾਂ ਪਾਣੀ ਪਿੱਛੋਂ ਤੇਜ਼ ਛੱਡਿਆ ਜਾਂਦਾ ਵਾ ਤਾਂ ਥੋੜ੍ਹੀ ਚਿੰਤਾ ਜ਼ਰੂਰ ਵੱਧ ਸਕਦੀ ਹੈਗੀ ਹੈ। ਤੇ ਜਿਵੇਂ ਬਾਪੂ ਹੁਣੀ ਇਸ਼ਾਰਾ ਕਰ ਰਹੇ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਵਾ ਪੂਰੀ ਤਰ੍ਹਾਂ ਨਸ਼ਟ ਹੋ ਚੁੱਕੀਆਂ ਨੇ ਤੇ ਕਈ ਮੋਟਰਾਂ ਜਿਹੜੀਆਂ ਪਾਣੀ ਦੇ ਵਿੱਚ ਰੁੜ ਗਈਆਂ ਨੇ। ਸੋ ਇੱਧਰ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਪੱਕਾ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਬਾਰਿਸ਼ ਕਰਕੇ ਇੱਥੇ ਵੀ ਰੁਕਾਵਟ ਆ ਗਈ ਆ ਔਰ ਪਾਣੀ ਜਿਹੜਾ ਵਾ ਦੂਸਰੇ ਬੰਨ ਤੱਕ ਪਹੁੰਚ ਚੁੱਕਾ ਵਾ। ਜੇ ਬਾਰਿਸ਼ ਤੇਜ਼ ਹੁੰਦੀ ਆ ਜਾਂ ਪਾਣੀ ਦਾ ਬਹਾਵ ਹੋਰ ਤੇਜ਼ ਹੁੰਦਾ ਵਾ ਤਾਂ ਇਹ ਬੰਨ ਵੀ ਜਿਹੜਾ ਵਾ ਕਮਜ਼ੋਰ ਹੋ ਜਾਵੇਗਾ। ਫਿਲਹਾਲ ਰਾਤ ਤੋਂ ਹੀ ਐਨਡੀਆਰਐਫ ਦੀ ਟੀਮਾਂ ਜਾਂ ਆਰਮੀ ਦੀ ਟੀਮਾਂ ਲਗਾਤਾਰ ਕੰਮ ਕਰਨ ਲੱਗੀਆਂ ਹੋਈਆਂ ਸੀਗੀਆਂ, ਪਰ ਬਾਰਿਸ਼ ਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲ ਰਿਹਾ, ਪਾਣੀ ਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲ ਰਿਹਾ। ਲਗਾਤਾਰ ਪਾਣੀ ਵਾਧਾ ਹੋਇਆ ਨਜ਼ਰ ਆ ਰਿਹਾ ਔਰ ਫਸਲਾਂ ਜਿਹੜੀਆਂ ਨੇ ਬਹੁਤ ਸਾਰੀਆਂ ਤਬਾਹ ਹੋ ਚੁੱਕੀਆਂ ਨੇ। ਕਈ ਮੋਟਰਾਂ ਜਿਹੜੀਆਂ ਇਸ ਪਾਣੀ ਦੇ ਵਿੱਚ ਰੁੜ ਚੁੱਕੀਆਂ ਨੇ। ਪ੍ਰਸ਼ਾਸਨ ਵੱਲੋਂ ਹੈਲਪਲਾਈਨ ਨੰਬਰ ਜਾਰੀ ਕੀਤੇ ਗਏ ਨੇ। ਕੱਲ੍ਹ ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟ ਵੀ ਕਰਾਈ ਗਈ ਆ, ਪ੍ਰਸ਼ਾਸਨ ਨੇ ਵੀ ਅਨਾਉਂਸਮੈਂਟ ਕਰਾਈ ਗਿਆ ਔਰ ਪਿੰਡ ਦੇ ਲੋਕਾਂ ਵੱਲੋਂ ਵੀ ਅਨਾਉਂਸਮੈਂਟ ਕਰਾਈ ਗਈ ਹੈ ਕਿ ਪਾਣੀ ਜਿਹੜਾ ਵਾ ਫਸਲਾਂ ਦੇ ਵਿੱਚ ਆਉਣਾ ਸ਼ੁਰੂ ਹੋ ਚੁੱਕਾ ਵਾ, ਸਤਲੁਜ ਦੇ ਵਿੱਚੋਂ ਬਾਹਰ ਪਾਣੀ ਜਿਹੜਾ ਵਾ ਆਉਣਾ ਸ਼ੁਰੂ ਹੋ ਚੁੱਕਾ ਵਾ, ਤੋ ਆਪਣਾ ਧਿਆਨ ਜਿਹੜਾ ਵਾ ਲੋਕ ਰੱਖਣ। ਇਹ ਅਨਾਉਂਸਮੈਂਟ ਜਿਹੜੀ ਕੱਲ੍ਹ ਕਰਾਈ ਜਾ ਰਹੀ ਸੀ। ਫਿਲਹਾਲ ਇਹ ਬਾਰਿਸ਼ ਕਰਕੇ ਥੋੜ੍ਹੀ ਰੁਕਾਵਟ ਆਈ ਆ ਅਤੇ ਚਿੰਤਾ ਜਿਹੜੀ ਆ ਜ਼ਰੂਰ ਵਧੀ ਹੈਗੀ ਆ। ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ ਸਸਰਾਲੀ ਕਲੋਨੀ ਦੀ ਹੈਗੀ ਆ, ਜਿੱਥੇ ਕੱਲ੍ਹ ਸਤਲੁਜ ਦਾ ਬੰਨ੍ਹ ਟੁੱਟਿਆ ਔਰ ਪਾਣੀ ਜਿਹੜਾ ਵਾ ਅੱਗੇ ਖੇਤਾਂ ਵੱਲ ਜਾਣਾ ਸ਼ੁਰੂ ਹੋ ਚੁੱਕਾ ਵਾ, ਫਸਲਾਂ ਦੇ ਵਿੱਚ ਪਾਣੀ ਜਾ ਰਿਹਾ ਵਾ। ਪ੍ਰਸ਼ਾਸਨ ਵੱਲੋਂ ਕੱਲ੍ਹ ਅਲਰਟ ਵੀ ਜਾਰੀ ਕੀਤਾ ਗਿਆ ਸੀਗਾ। ਆਸ-ਪਾਸ ਦੇ ਪਿੰਡਾਂ ਨੂੰ ਕਿਹਾ ਵੀ ਗਿਆ ਸੀ ਕਿ ਤੁਸੀਂ ਜੇਕਰ ਤੁਹਾਡੇ ਮਕਾਨ ਦੋ ਮੰਜ਼ਲੀ ਆ ਤਾਂ ਨਿਚਲੇ ਪੋਰਸ਼ਨ ਨੂੰ ਖਾਲੀ ਕਰਕੇ ਦੂਸਰੀ ਮੰਜ਼ਿਲ ਤੇ ਆਪਣਾ ਸਮਾਨ ਰੱਖ ਲਓ। ਜੇਕਰ ਤੁਹਾਡਾ ਇੱਕ ਮੰਜ਼ਲੀ ਮਕਾਨ ਆ ਤਾਂ ਤੁਸੀਂ ਉਸ ਨੂੰ ਖਾਲੀ ਕਰ ਲਓ ਤਾਂ ਕਿ ਸਤਲੁਜ ਦਾ ਪਾਣੀ ਜੇ ਬਾਹਰ ਆਉਂਦਾ ਵਾ ਤਾਂ ਕਿਸੇ ਤਰ੍ਹਾਂ ਦਾ ਕੋਈ ਵੱਡਾ ਨੁਕਸਾਨ ਨਾ ਹੋਵੇ। ਤਾਂ ਇਹ ਦੇਰ ਰਾਤ ਪਾਣੀ ਜਿਹੜਾ ਵਾ ਖੇਤਾਂ ਦੇ ਵਿੱਚ ਆਉਣਾ ਸ਼ੁਰੂ ਹੋ ਚੁੱਕਾ ਵਾ, ਫਸਲਾਂ ਦੇ ਵਿੱਚ ਆਇਆ ਵਾ। ਹਾਲਾਂਕਿ ਇਹ ਪਾਣੀ ਅਗਲੇ ਬੰਨ੍ਹ ਤੇ ਆ ਕੇ ਰੁਕ ਚੁੱਕਾ ਵਾ। ਇਹ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਵੱਲੋਂ ਕੱਲ੍ਹ ਇੱਥੇ ਆਰਜੀ ਬੰਨ੍ਹ ਬਣਾਇਆ ਜਾ ਰਿਹਾ ਸੀਗਾ। ਫਿਲਹਾਲ ਅੱਜ ਸਵੇਰ ਤੋਂ ਹੀ ਲਗਾਤਾਰ ਇਹ ਬਾਰਿਸ਼ ਹੋ ਰਹੀ ਆ। ਬਾਰਿਸ਼ ਨੇ ਥੋੜ੍ਹੀ ਚਿੰਤਾ ਜ਼ਰੂਰ ਵਧਾ ਦਿੱਤੀ ਔਰ ਕੰਮ ਵੀ ਜਿਹੜਾ ਵਾ ਬਿਲਕੁਲ ਇੱਥੇ ਰੁਕ ਗਿਆ ਵਾ। ਇਹ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਵਾ ਫਿਲਹਾਲ ਆਰਜੀ ਬੰਨ੍ਹ ਦੇ ਕੋਲ ਆ ਕੇ ਰੁਕ ਗਿਆ ਵਾ। ਪ੍ਰਸ਼ਾਸਨ ਦੀਆਂ ਟੀਮਾਂ ਅਤੇ ਐਨ ਡੀ ਆਰ ਐਫ ਦੀਆਂ ਟੀਮਾਂ ਔਰ ਆਰਮੀ ਦੀਆਂ ਕੁਛ ਟੀਮਾਂ ਜਿਹੜੀਆਂ ਵਾ ਮੌਕੇ ਤੇ ਤੈਨਾਤ ਜ਼ਰੂਰ ਕੀਤੀਆਂ ਗਈਆਂ ਨੇ, ਪਰ ਬਾਰਿਸ਼ ਕਰਕੇ ਇੱਥੇ ਕੰਮ ਜਿਹੜਾ ਫਿਲਹਾਲ ਰੁਕ ਚੁੱਕਾ ਵਾ। ਕਈ ਏਕੜ ਜਿਹੜੀ ਫਸਲ ਆ ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਆ। ਕਰੀਬ ਦਰਜਨਾਂ ਮੋਟਰਾਂ ਜਿਹੜੀਆਂ ਵਾ ਇਸ ਪਾਣੀ ਦੇ ਵਿੱਚ ਰੁੜ ਚੁੱਕੀਆਂ ਨੇ। ਪਿੰਡ ਦੇ ਲੋਕ ਜਿਹੜੇ ਨੇ ਫਿਲਹਾਲ ਇੱਥੇ ਇੱਕ ਵਾਰ ਫਿਰ ਪਹੁੰਚਣਾ ਸ਼ੁਰੂ ਹੋਏ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਹਾਲਾਂਕਿ ਬਾਰਿਸ਼ ਕਰਕੇ ਬਹੁਤ ਸਾਰੀ ਇੱਥੇ ਚਿੱਕੜ ਹੋ ਚੁੱਕਾ ਵਾ, ਤਿਲਕਣ ਵੀ ਬਹੁਤ ਵਧੀ ਆ ਔਰ ਕੰਮ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਵੀ ਜ਼ਰੂਰ ਆ ਰਹੀ ਹੈਗੀ ਆ। ਸਸਰਾਲੀ ਤੋਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਲਗਾਤਾਰ, ਜਿੱਥੇ ਬੰਨ੍ਹ ਟੁੱਟਿਆ ਵਾ ਔਰ ਪਾਣੀ ਜਿਹੜਾ ਵਾ ਅੱਗੇ ਫਸਲਾਂ ਦੇ ਵਿੱਚ ਜਾਣਾ ਸ਼ੁਰੂ ਹੋ ਚੁੱਕਾ ਵਾ। ਹਾਲਾਂਕਿ ਸਤਲੁਜ ਦੇ ਨਾਲ ਕਈ ਖੇਤ ਜਿਹੜੇ ਸੀਗੇ ਉਹ ਪੂਰੀ ਤਰ੍ਹਾਂ ਤਬਾਹ ਹੋ ਗਏ ਨੇ, ਪੂਰੀ ਤਰ੍ਹਾਂ ਫਸਲਾਂ ਨਸ਼ਟ ਹੋ ਚੁੱਕੀਆਂ ਨੇ।
ਪ੍ਰਸ਼ਾਸਨ ਨੇ ਅਲਰਟ ਜਾਰੀ ਕੀਤਾ ਹੈ ਵਾ ਔਰ ਤੇਜ਼ ਬਾਰਿਸ਼ ਨੇ ਇੱਕ ਵਾਰ ਫਿਰ ਅ, ਚਿੰਤਾ ਵਧਾ ਦਿੱਤੀ ਆ। ਹਾਲਾਂਕਿ ਕੱਲ ਇਹ ਵੀ ਦੱਸਿਆ ਗਿਆ ਸੀ ਕਿ ਭਾਖੜਾ ਤੋਂ ਪਾਣੀ ਜਿਹੜਾ ਵਾ ਨਹੀਂ ਅ, ਛੱਡਿਆ ਗਿਆ। ਫਿਲਹਾਲ ਸਤਲੁਜ ਦਾ ਲੈਵਲ ਤੁਸੀਂ ਦੇਖ ਸਕਦੇ ਹੋ ਅ, ਬਿਲਕੁਲ ਬਰਾਬਰ ਚੱਲ ਰਿਹਾ ਵਾ। ਪਾਣੀ ਦੀ ਰਫ਼ਤਾਰ ਵੀ ਥੋੜੀ ਜੀ ਜਿਹੜੀ ਤੁਸੀਂ ਦੇਖ ਸਕਦੇ ਹੋ ਵਧੀ ਆ। ਤਾਂ ਇਹ ਲੋਕ ਹੁਣ ਪਿੰਡਾਂ ਦੇ ਆਸ-ਪਾਸ ਉੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ, ਪਰ ਬਾਰਿਸ਼ ਨੇ ਥੋੜਾ ਜਿਹਾ ਕੰਮ ਦੇ ਵਿੱਚ ਰੁਕਾਵਟ ਜ਼ਰੂਰ ਪਾਈ ਹੈ।